ਹੁਣ ਹੋ ਗਏ ਰੈਡੀ, ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਪਹੁੰਚ ਗਏ ਭੀਖੀ ਬੱਸ ਸਟੈਂਡ। ਮੰਗਾ ਲਏ ਫਿਰ, ਹਟਿਆ ਨਹੀਂ ਹੈ, ਲੈ ਕੇ ਰੱਖਣੇ ਆਪਣੇ ਵਾਸਤੇ। ਤੇ ਆ ਗਾਰਡ ਲਾ ਰਿਹਾ, ਪਹਿਲੀ ਵਾਰ ਦੇਖਿਆ ਗਾਰਡ ਕਿਵੇਂ ਲੱਗੂ। ਸਰਪ੍ਰਾਈਜ਼ ਦੇਵੇਂਗਾ ਇਹ, ਠੀਕ ਹੈ। ਬੈਠਾ ਹੈ ਕਹਿੰਦੇ ਬਾਬੇ ਉਹ ਬੰਦਾ। ਮੁੰਡੇ ਨੂੰ ਐ ਸੀ ਡਾਕਟਰ ਪੱਟੀ ਖੋਲੂ, ਪਰ ਉਹ ਅੱਜ ਇੰਨੀ ਖੁਸ਼ੀ ਆ। ਦੇਖੋ snapchat ਚੱਲ ਪਈ ਆਪਣੀ ਜਮਾ ਓਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਦੇ ਬਲੌਗ ਦੀ ਤੇ ਅੱਜ ਦੇ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਸੂਰਜ ਵੀ ਆ ਗਿਆ, ਇੱਧਰ ਆ ਗਿਆ ਆਪਣਾ ਗੁਰਦੁਆਰਾ ਸਾਹਿਬ। ਤੇ ਨਹਾਉਣੇ ਆ, ਨਹਾ ਕੇ ਕਰਾਂਗੇ ਗੁਰੂ ਮਹਾਰਾਜ ਦਾ ਪਾਠ ਤੇ ਅੱਜ ਨਾਨਕੇ ਵੀ ਜਾਣਾ। ਮਿਲਦੇ ਆ ਜੀ। ਹੁਣ ਖਾਂਦੇ ਆ ਬਦਾਮ। ਹੁਣ ਹੋ ਗਏ ਰੈਡੀ, ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਇਹ ਤੋਂ ਬਾਅਦ ਚੱਲਾਂਗੇ ਆਪਾਂ ਆਪਦੇ ਨਾਨਕੇ ਤੇ ਮਿਲਦੇ ਹਾਂ। ਆ ਗਏ ਗੁਰਦੁਆਰਾ ਸਾਹਿਬ। ਗੁਰੂ ਮਹਾਰਾਜ ਦਾ ਪਾਠ ਅੱਜ ਆਪਾਂ ਘਰੇ ਕਰ ਲਿਆ ਜੀ, ਦਰਸ਼ਨ ਕਰਦੇ ਹਾਂ ਮਹਾਰਾਜ ਦੇ। ਪਹੁੰਚ ਗਏ ਜੀ ਜੀ ਪਹੁੰਚ ਗਏ ਸਾਡੇ ਪਿੰਡ ਦੇ ਬੱਸ ਸਟੈਂਡ। ਇੱਧਰ ਹੈ ਰਾਜੀ ਅਖੀਵਾ, ਇੱਧਰ ਭੀਖੀ, ਇੱਧਰ ਸਾਡਾ ਪਿੰਡ ਆ, ਇੱਧਰ ਕੋਲ।
ਇੱਕ ਲਿਹਾਜੀ ਮਿਲ ਗਿਆ ਸੀ, ਉਹ ਕਹਿੰਦਾ ਤੈਨੂੰ ਮੈਂ ਭੀਖੀ ਤੱਕ ਤਾਰ ਦਿੰਦਾ, ਆ ਜਾ। ਫਿਰ ਮੈਂ ਇਹਦੀ ਗੱਡੀ 'ਚ ਚਲਾ ਗਿਆ ਭੀਖੀ ਤੱਕ ਜੀ।
ਪਹੁੰਚ ਗਏ ਭੀਖੀ ਬੱਸ ਸਟੈਂਡ। ਆਪਣਾ ਲਿਹਾਜੀ ਆਪਾਂ ਨੂੰ ਗੱਡੀ 'ਚ ਤਾਰ ਗਿਆ ਸੀ ਜੀ। ਤੁਰ ਪਈ ਬੱਸ ਭੀਖੀ ਤੋਂ ਬੁਢਲਾਡੇ ਨੂੰ। ਡਰਾਈਵਰ ਵੀ ਬਹਿ ਗਿਆ, ਹੁਣ ਤੁਰਦੀ ਹੈ ਬੱਸ। ਬਸ ਮਿਲਦੇ ਆ ਨਾਨਕੇ ਜਾ ਕੇ। ਪਹੁੰਚ ਗਏ ਬੁਢਲਾਡਾ I T I ਤੇ। ਤੇ ਹੁਣ ਚੱਲਦੇ ਆਂ ਆਪਦੇ ਘਰੇ ਨਾਨਕੇ ਪਿੰਡ। ਫਾਈਨਲੀ ਪਹੁੰਚ ਗਏ ਆਪਾਂ ਉਹਦੇ ਮਾਮੇ ਦੇ ਮੁੰਡੇ ਕੋਲੇ। ਇਹਨੇ ਆਹ ਮਾਈਕ ਲੈ ਕੇ ਰੱਖਣੇ ਆਪਣੇ ਵਾਸਤੇ ਤੇ ਇਹਨਾਂ ਨੂੰ ਵੀ ਲਾਇਆ ਕਰਾਂਗੇ ਹੁਣ। ਹੋਰ ਸੈੱਟ ਹੈ ਜਮਾ?
ਜਮਾ ਜਮਾ ਜਮਾ।
ਠੀਕ ਹੈ ਜੀ। ਮੰਗਾ ਲਏ ਫਿਰ, ਹਟਿਆ ਨਹੀਂ ਹੈ। ਆ ਗਾਰਡ ਲਾ ਰਿਹਾ, ਪਹਿਲੀ ਵਾਰ ਦੇਖਿਆ ਗਾਰਡ ਕਿਵੇਂ ਲੱਗੂ। ਇੱਕ ਆਹ ਚਲਾਈ ਖੜਾ ਲਾਈਟ ਜੀ, ਚੱਕਣਾ ਬੰਦ ਹੋ ਗਈ ਹੋਇਆ ਤਾਂ।
ਲਾਵਾਂਗੇ।
ਦੇਖੋ ਹੁਣ ਦੇਖਦੇ ਆ ਕਿਵੇਂ ਲਾਊ। ਆ ਪਾਣੀ ਹੈ,
ਗਲੂ।
ਅੱਛਾ, ਇਹਦੇ ਨਾਲ ਬੁਲਬੁਲੇ ਜਿਹੇ ਨਹੀਂ ਬਣਦੇ।
ਇਹ ਵੀ ਗਲਾਸਾਂ ਹੀ ਲੱਗਦਾ ਹੁੰਦਾ।
ਜਿੱਧਰ ਮਰਜ਼ੀ ਕਰਦੇ ਹੈ, ਜਿੱਧਰ ਮਰਜ਼ੀ ਕਰਦੇ ਨੂੰ। ਉਹ ਪ੍ਰੈਸੀਜ ਤਾਂ ਨਹੀਂ ਰੱਖਦੇ ਇਹਨੂੰ। ਲਓ ਜੀ, ਲੱਗ ਗਿਆ ਬਾਬਿਓ। ਆ ਤਾਂ ਲਾ ਖਲਾਏਗਾ। ਆ ਚਲਾਤੀ ਲਾਈਟ ਇੱਧਰ ਗਈ। ਦੇਖੋ ਬਾਬਿਓ, ਚਲਾਤੀ ਲਾਈਟ। ਇਹ ਸਕਾਊ ਅੰਦਰੋਂ ਨਵੀਂ ਟੈਕਨੋਲੋਜੀ ਆ ਗਈ ਹਨਾ। ਕੋਈ ਵੀ ਕੰਮ ਕਰਾਉਣਾ ਹੋਵੇ ਬਾਬਿਓ, I T I ਚੌਂਕ ਤੋਂ ਖੱਬੇ ਹੱਥ ਦੋ ਦੁਕਾਨਾਂ ਛੱਡ ਕੇ ਦੁਕਾਨ ਹੈ ਹਨਾ। ਦੁਕਾਨ ਦਾ ਨਾਮ ਕੀ ਹੈ?
ਵਿੱਕੀ mobile
Vicky mobile world. ਕੋਈ ਵੀ ਰਿਪੇਅਰ, ਕੋਈ ਫੋਨ ਨਵਾਂ ਲੈਣਾ ਹੈ, ਕਿਸ਼ਤਾਂ ਤੇ ਵੀ ਮਿਲ ਜਾਂਦਾ ਹੈ ਹਨਾ। ਆਹ ਸਾਰੇ ਘਰ ਆਪਣੇ ਹੀ ਨੇ, ਆਪਣੇ ਨਾਨਕਿਆਂ ਦੇ ਨੇ। ਤੁਹਾਡਾ ਘਰ ਸਿਰੇ ਤੇ ਆ ਬਾਈ? ਉਹ ਜਮਾ ਸਿਰੇ ਤੇ ਆ, ਜਿੱਥੇ ਉਹ ਪਰਾਂ ਮੋਟਰਸਾਈਕਲ ਖੜਾ ਇੱਕ। ਮਿਲਦੇ ਆ ਘਰੇ ਜਾ ਕੇ। ਉਹ ਪਈ ਆ ਨਾਨੀ। ਫਾਈਨਲੀ ਪਹੁੰਚ ਹੀ ਗਏ ਆਪਦੇ ਘਰੇ ਹਨਾ। ਹਾਂ ਬਈ ਬਾਈ ਜੀ, ਬਾਈ ਜੀ, ਓ ਬਾਈ ਜੀ, ਹੋਰ ਸੈੱਟ?
ਜੀ। ਪ੍ਰਸਾਦਾ ਪਾਣੀ ਛਕ ਲਿਆ ਸੀ ਤੇ ਇਹ ਤੋਂ ਬਾਅਦ ਆਰਾਮ ਵੀ ਕਰ ਲਿਆ। ਹੁਣ ਚੱਲਦੇ ਆਪਾਂ ਡਾਕਟਰ ਸਾਹਿਬ ਕੋਲੇ, ਬੰਦੇ ਦਾ ਪੈਰ ਦਿਖਾਉਣ। ਮਿਲਦੇ ਆ ਜਾ ਕੇ।
ਦਾ ਪੈਰ ਦਿਖਾਉਣ ਜਾਂਦੇ ਜੀ। ਹੋਰ ਸੈੱਟ ਆ ਤੁਹਾਨੂੰ? ਕਦੋਂ ਕਰਾ ਰਹੇ ਆ ਵਿਆਹ? ਹੈ ਹੈ ਕਿਹਦਾ ਜਵਾਬ ਨਹੀਂ ਕੋਈ? ਇਹਦਾ ਜਵਾਬ ਨਹੀਂ ਕੋਈ? ਕੋਈ ਜਵਾਬ ਨਹੀਂ? ਸਰਪ੍ਰਾਈਜ਼ ਦੇਵਾਂਗੇ। ਸਰਪ੍ਰਾਈਜ਼ ਦੇਵੇਂਗਾ? ਇਹ ਠੀਕ ਹੈ। ਇਹ ਚੰਡੀਗੜ੍ਹ ਤੋਂ ਦਵਾਈ ਚੱਲਦੀ ਹੈ ਮੁੰਡਿਆ। ਲਓ ਜੀ, ਆਹ ਹੈ ਡਾਕਟਰ, ਟੀਆਂ ਵਧੀਆ ਹੱਡੀਆਂ ਦੇ ਮਾਹਿਰ ਬੈਠਾ ਹੈ ਕਹਿੰਦੇ ਬਾਬੇ ਉਹ ਬੰਦਾ। ਮੁੰਡੇ ਨੂੰ ਐ ਸੀ ਡਾਕਟਰ ਪੱਟੀ ਖੋਲੂ, ਪਰ ਡਾਕਟਰ ਨੇ ਪੱਟੀ ਨਵੀਂ ਕਰਤੀ। ਪਹਿਲਾਂ ਕਹਿੰਦਾ ਮੇਰੀ ਰੀਲ ਬਣਾਈ। ਚੱਲ ਕੋਈ ਨਾ, ਕੱਲ ਨੂੰ ਬਣਾ ਲਾਂਗੇ, ਕੋਈ ਨਾ, ਹੌਸਲਾ ਨਾ ਤੋੜੀ ਚੰਗਾ।
ਲੈ ਲਿਆ ਬਾਬੇ ਉਹ ਨਵਾਂ ਕਵਰ। ਦੂਜੇ ਪਾਸੇ ਕਰੀ। ਵਾਇਰਲੈਸ ਚਾਰਜਰ ਸਿਰਾ ਲੱਗਦਾ ਤੁਹਾਨੂੰ ਜਮਾ ਓਕੇ।
ਵੀ ਉਹ ਅੱਜ ਇੰਨੀ ਖੁਸ਼ੀ ਆ, ਦੇਖੋ snapchat ਚੱਲ ਪਈ ਆਪਣੀ। ਅੱਠ ਨੌ ਮਹੀਨੇ ਹੋ ਗਏ ਮੈਨੂੰ ਲੱਗਦਾ ਮੈਂ snapchat ਚਲਾਈ ਨਹੀਂ ਸੀ। ਅੱਜ ਚੱਲ ਲੌਗਇਨ, ਆਹ ਮੁੰਡੇ ਨੇ ਕਹਿੰਦਾ ਚੱਲ ਲੌਗਇਨ ਕਰਕੇ ਦੇਖ। ਜਦੋਂ ਮੈਂ ਕਰੀ snapchat ਚੱਲ ਪਈ ਹੁਣ ਆਪਣੀ। ਆਪਾਂ ਨੇ ਨਾਲ ਸਟਰੀਕਾਂ ਪਾਇਆ ਕਰਾਂਗੇ, ਜੁੜੋ ਵੱਧ ਤੋਂ ਵੱਧ ਬੰਦੇ। ਤੇ ਤੜਕੇ ਜਾਵਾਂਗੇ ਖੇਡਣ ਬੈਟ ਬਾਲ, ਜਿਵੇਂ ਹੋ ਜਾਂਦੇ ਨੇ ਬਾਈ। ਆਹ ਬਾਈ ਖੇਡੂ ਇੱਕ ਆਪਣੇ ਨਾਲ, ਇੱਕ ਇਹਦਾ ਭਰਾ ਉੱਤੇ ਬੈਠਾ ਉਹ ਖੇਡੂ। ਧੰਨਵਾਦ ਜੀ। ਬਾਬਿਓ ਅੱਜ ਆਪਣੀ snapchat ਚੱਲ ਪਈ। ਤਾਂ snapchat ਨੂੰ ਭੁੱਲਿਆ ਬੈਠਾ ਸੀ। ਆਹ ਮੇਰਾ ਭਾਈ ਕਹਿੰਦਾ ਕਹਿੰਦਾ ਲੈ ਅੱਜ ਤੇਰੀ snapchat ਚਲਾਈਏ, ਪਰ ਇਹਦਾ ਕੋਈ ਯੋਗਦਾਨ ਤਾਂ ਹੈ ਨਹੀਂਗਾ। ਆਪਾਂ ਐਪ ਕੱਢਿਆ ਪਲੇ ਐਪ ਸਟੋਰ ਤੋਂ, ਸਲਾਹ ਤਾਂ ਚੱਲ ਤੇਰੀ ਠੀਕ ਹੈ। ਮੈਂ ਐਪ ਕੱਢਿਆ, ਲੌਗਇਨ ਕਰੀ ਤੇ ਪਹਿਲਾਂ ਵਾਲੀ ਆਈਡੀ ਤਾਂ ਚੱਲੀ ਨਹੀਂ, ਤੇ ਹੁਣ ਮੈਂ ਕਿਹਾ ਚੱਲ ਨਵੀਂ ਬਣਾ ਕੇ ਦੇਖਦੇ ਆ। ਉਹ ਨਵੀਂ ਤਾਂ ਚੱਲ ਪਈ ਐ। ਬਸ ਵੱਧ ਤੋਂ ਵੱਧ ਐਡ ਹੋ ਜਾਓ ਆਪਣੇ ਨਾਲ। ਇਹਦਾ ਬਹੁਤ ਬਹੁਤ ਧੰਨਵਾਦ ਐਂ ਕਹਿਣ ਤੇ ਵੀ ਆ ਚੱਲ ਤੇਰੀ snapchat ਚਲਾਈਏ। ਉਹ ਹੁਣ ਅੱਜ ਆਪਣੀ ਚੱਲ ਪਈ ਐ। ਬਹੁਤ ਹੀ ਖੁਸ਼ੀ ਐ, ਅੱਠ ਨੌ ਮਹੀਨੇ ਹੋਏ ਦੀ snapchat ਦਾ ਮੂੰਹ ਵੀ ਨਹੀਂ ਸੀ ਦੇਖਿਆ।
ਨੌ ਮਹੀਨੇ ਦਾ ਮੁੱਲ ਪੈ ਗਿਆ।
ਹੈ ਨੌ ਮਹੀਨੇ ਹੋਰ ਸਟ੍ਰੀਕਰ ਸਕੋਰ ਵੀ ਹੋ ਗਿਆ ਜੀ ਆਪਣਾ ਤਾਂ ਲੱਖ, ਹੁਣ ਪੰਜ ਹੈ। ਕੋਈ ਨਾ ਵੀ ਵਧਾ ਦਾਂਗੇ ਹੌਲੀ ਹੌਲੀ। ਬਸ ਐਂ ਜੁੜੇ ਰਹੋ ਆਪਣੇ ਨਾਲ। ਧੰਨਵਾਦ ਬਹੁਤ ਬਹੁਤ ਜੀ। ਹੁਣ ਕਰਦੇ ਆ ਫੋਟੋ ਸ਼ੂਟ ਤੇ ਇੰਸਟਾਗ੍ਰਾਮ ਤੇ ਰੀਲ ਚੈੱਕ ਕਰ ਲਿਓ ਤੇ ਫੋਟੋ ਚੈੱਕ ਕਰ ਲਿਓ, ਬਾਕੀ ਸਟੋਰੀ ਵੀ ਪਾਵਾਂਗੇ। ਆ ਜਾਵੇ ਮੁੰਡਾ ਖਿੱਚ ਫੋਟੋ ਸ਼ੂਟ ਕਰ ਲਿਆ ਹੋ ਜਾਂਦਾ ਇੱਕ, ਤੇ ਪਾਵਾਂਗੇ ਰੀਲ, ਚੈੱਕ ਕਰਿਓ।
ਫੋਟੋ।
ਮਿਲਦੇ ਆ ਬਾਕੀ। ਕਿਉਂ ਮੁੰਡਿਆ
ਠੀਕ ਹੈ,
ਸੱਟ ਹੈ? ਰੋਟੀ ਖਾਧੀ ਨਹੀਂ, ਪਹਿਲੀ ਗੇੜੇ ਦੇਣ ਲੱਗ ਗਿਆ ਹੈ,
ਉਹੀ ਬਸ।
ਕੀ ਗੱਲ ਹੈ? ਹਾਂਜੀ ਹੁਣ ਚੱਲਦੇ ਆ ਸੈਰ ਕਰਨ ਤੇ ਪ੍ਰਸਾਦਾ ਪਾਣੀ ਛਕ ਲਿਆ ਜੀ। ਕਿਉਂ ਕੀ ਕਹਿੰਦਾ ਉਹ ਹੈ,
ਦੇਖਦੇ ਕੋਈ ਨਾ।
ਕੀ ਕਹਿੰਦਾ? ਹਾਂਜੀ ਹੁਣ ਚੱਲਦੇ ਆ ਬਾਜ਼ਾਰ 'ਚ। ਇਹਦਾ ਪੈਰ ਦੁਖਦਾ ਤਾਂ ਕਰਕੇ ਇਹ ਜਾਂਦਾ ਨਹੀਂ, ਅਸੀਂ ਇਕੱਠੇ ਹੀ ਚੱਲਾਂਗੇ।
ਖਾਊ ਚਾਰ ਲਈ।
ਇਹ ਤੇਰੇ ਪੈਰ ਦੀ ਵਜ੍ਹਾ ਕਰਕੇ ਤੂੰ ਸਾਡੇ ਨਾਲ ਜਾ ਨਹੀਂ ਸਕਦਾ, ਠੀਕ ਹੈ? ਚੱਲ ਮੁੰਡਿਆ। ਹੋਰ ਹਾਂਜੀ ਹੁਣ ਮਿਲਦੇ ਆ ਵਿਸ਼ਾਲ ਫਾਸਟ। ਪਹੁੰਚ ਗਏ ਬੁਢਲਾਡਾ ਬਾਜ਼ਾਰ ਵਿੱਚ ਤੇ ਚੱਲਦੇ ਆ ਹੁਣ ਫਾਸਟ ਫੂਡ ਵਾਲੇ ਦੇ ਬਾਈ ਦੇ। ਇੱਥੇ ਇੱਕ ਵਾਰੀ ਜਗਰਾਤਾ ਲੱਗਿਆ ਸੀ ਨਾ ਗੋਲੂ, ਜਾਗਰਣ ਜਾਗਰਣ ਲੱਗਿਆ ਸੀ ਇੱਥੇ ਆਹ ਜਗ੍ਹਾ ਤੇ।
ਜਾਗਰਣ ਕਹਿੰਦੇ ਇਹਨਾਂ ਨੂੰ।
ਮਿਲਦੇ ਆਂ ਜਾ ਕੇ ਉੱਥੇ ਜੀ। ਪਹੁੰਚ ਗਏ ਵਿਸ਼ਾਲ ਫੂਡ ਡੇਜ਼ ਜੀ, ਪਹੁੰਚ ਗਏ ਵਿਸ਼ਾਲ ਫੂਡੀਜ਼ ਤੇ ਤੇ ਬਰਗਰ ਪੈਕ ਕਰਾਏ ਨੇ, ਘਰੇ ਜਾ ਕੇ ਖਾਵਾਂਗੇ। ਕਿਉਂ ਪਹਿਲਵਾਨਾ ਜੀ? ਲੈ ਲਿਆ ਆਰਡਰ ਤੇ ਹੁਣ ਚੱਲਦੇ ਆਂ ਘਰੇ। ਤੇ ਇਧਰ ਮੈਚ ਵੀ ਚੱਲੀ ਜਾਂਦਾ ਹੈ। ਮੈਚ ਦਾ ਵੀ ਇੱਕ ਸੌ ਚਾਰ ਰਨ ਹੋ ਗਏ। ਲੈ ਮੁੰਡਾ ਚੱਕ, ਠੀਕ ਹੈ, ਕੋਈ ਲਾਂਭਾ ਨਾ ਦੇ ਦੀ। ਹੋ ਗਿਆ ਡਨ ਤੇ ਹੁਣ ਕਰਦੇ ਆਂ ਬਲੌਗ ਨੂੰ ਐਡਿਟ। Bye bye. Okay.